ਸੰਮੀ ਜੀ, ਕੀ ਕਹਿਣਾ ਚਾਹੋਗੇ ਮੌਜੂਦਾ ਹਾਲਾਤ ਬਾਰੇ? ਕੀ ਕੀ ਪੋਜੀਸ਼ਨ ਆ ਜਿਹੜੀ ਹਲਕਾ ਸੰਗਰੂਰ ਦੀ ਆ ਵੱਖ-ਵੱਖ ਪਾਰਟੀਆਂ ਨੂੰ ਲੈ ਕੇ?
ਸਭ ਤੋਂ ਪਹਿਲਾਂ ਜੀ ਤੁਹਾਡਾ ਵੀਰੋ ਪ੍ਰੈਸ ਵਾਲਿਓ ਧੰਨਵਾਦ। ਜਿਹੜੇ ਕਿ ਮੌਜੂਦਾ ਹਾਲਾਤ ਨੇ ਆਲ ਆਪਾਂ ਲਾਈਏ ਪੰਜਾਬ ਦੇ, ਠੀਕ ਆ, ਉਹਦੇ ਵਿੱਚੋਂ ਸੰਗਰੂਰ ਇੱਕ ਹਲਕਾ ਇਹੋ ਜਿਹਾ ਵੀ ਜਿੱਥੇ ਇੱਕ ਕਾਂਗਰਸ ਨੇ ਇਹੋ ਜਿਹਾ ਨਿਧੜਕ ਯੋਧਾ ਜਰਨੈਲ ਦਿੱਤਾ ਸੁਖਪਾਲ ਸਿੰਘ ਖਹਿਰਾ, ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਲੋਕ ਉਹਨਾਂ ਨੂੰ ਵੋਟ ਪਾਉਣਾ ਚਾਹੁੰਦੇ ਨੇ, ਕਿਉਂਕਿ ਅੱਜ ਦੇ ਹਾਲਾਤਾਂ ਦੇ ਮੁਤਾਬਕ ਤਕਰੀਬਨ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਦੇਖੀਏ ਤਾਂ ਉਹਨਾਂ ਦੀ ਵੋਟ ਪਰ ਪਰਸੈਂਟੇਜ ਦਿਨੋਂ ਦਿਨ ਵੱਧ ਰਹੀ ਹੈ, ਘੱਟ ਨਹੀਂ ਰਹੀ। ਜੋ ਮੌਜੂਦਾ ਸਰਕਾਰ ਆ, ਇਹਨਾਂ ਦੇ ਤੁਸੀਂ ਦੇਖੇ ਜਿਹੜੇ ਵੀ ਵਾਅਦੇ ਕੀਤੇ ਸੀ ਹਜ਼ਾਰ ਰੁਪਈਆ ਦੇਣਾ ਜਾਂ ਕੋਈ ਵੀ, ਉਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਰਿਸ਼ਵਤਖੋਰੀ ਅੱਜ ਉਸੇ ਤਰੀਕੇ ਨਾਲ ਹੀ ਹੈ।
ਸੰਮੀ, ਜੇਕਰ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਵਿੱਚ ਰਹੇ ਆ ਅਰਵਿੰਦ ਖੰਨਾ, ਕਾਫੀ ਵੱਡਾ ਚਿਹਰਾ ਰਿਹਾ ਕਾਂਗਰਸ ਦਾ, ਇਸ ਵਕਤ ਜਿਹੜੀ ਆ ਬੀਜੇਪੀ ਵੱਲੋਂ ਚੋਣ ਲੜ ਰਹੇ ਆ, ਤਾਂ ਕਿਤੇ ਨਾ ਕਿਤੇ ਉਹ ਪ੍ਰਭਾਵ ਪਏਗਾ ਕਿ ਕਾਂਗਰਸ ਦੀ ਵੋਟ ਨੂੰ ਆਪਣੇ ਕਬਜ਼ੇ ਵਿੱਚ ਲੈਣ ਲਈ ਕਾਮਯਾਬ ਰਹਿਣਗੇ?
ਨਹੀਂ ਨਹੀਂ, ਉਹ ਜੋ ਅਰਵਿੰਦ ਖੰਨਾ ਜੀ ਨੇ ਉਹ ਬੀਜੇਪੀ ਦੇ ਵਿੱਚ ਚਲੇ ਗਏ। ਬੀਜੇਪੀ ਦਾ ਆਧਾਰ ਪੰਜਾਬ ਤੇ ਮੇਰਾ ਖਿਆਲ ਹਰਿਆਣਾ ਦੇ ਵਿੱਚ ਜ਼ੀਰੋ ਪਰਸੈਂਟ ਹੀ ਹੈ।
ਜੇਕਰ ਵੱਡੀ ਲੀਡਰਸ਼ਿਪ ਦੀ ਗੱਲ ਕੀਤੀ ਜਾਵੇ ਤਾਂ ਉਹ ਚਾਹੇ ਕੇਵਲ ਢਿੱਲੋਂ ਹੋਣ ਜਾਂ ਜਾਖੜ ਸਾਹਿਬ ਹੋਣ, ਕਾਫੀ ਵੱਡੇ ਚਿਹਰੇ ਆ ਜਿਹੜੇ ਉਹ ਕਾਂਗਰਸ ਦੇ ਵਿੱਚ ਛੱਡ ਕੇ ਤੇ ਬੀਜੇਪੀ ਨੂੰ ਮੂਵ ਕਰ ਗਏ ਆ। ਕਾਰਨ ਕਿਤੇ ਕਾਰਨ ਕੀ ਹੈ ਕਿ ਕਿਹਾ ਜਾ ਰਿਹਾ ਕਿ ਈਡੀ ਆ ਜਿਹੜੀ ਉਹਦੇ ਡਰ ਨਾਲ ਜਾ ਰਹੇ ਆ, ਕੀ ਉਹਨਾਂ ਦੀ ਇਮਾਨਦਾਰੀ ਨਹੀਂ ਸੀ ਤਾਂ ਉਹ ਜਾ ਰਹੇ ਆ?
ਇਹ ਤਾਂ ਸੋ ਨਹੀਂ ਨਹੀਂ, ਜੋ ਪਾਰਟੀ ਨੇ ਉਹਨਾਂ ਨੂੰ ਬਹੁਤ ਕੁਛ ਦਿੱਤਾ, ਅਹੁਦੇ ਵੀ ਦਿੱਤੇ ਨੇ, ਟਿਕਟਾਂ ਵੀ ਦਿੱਤੀਆਂ ਨੇ, ਐਮ ਐਲ ਏ ਵੀ ਬਣੇ ਨੇ। ਪਾਰਟੀ ਨੂੰ ਛੱਡ ਕੇ ਜਾਣਾ ਉਹਨਾਂ ਦੀ ਸਭ ਤੋਂ ਵੱਡੀ ਨਲਾਇਕੀ ਸੀ। ਪਰ ਅੱਜ ਉਹਨਾਂ ਦੇ ਹਾਲਾਤ ਦੇਖੋ, ਜਿੱਥੇ ਸਰਦਾਰ ਕੇਵਲ ਸਿੰਘ ਢਿੱਲੋਂ ਜੀ ਹੁੰਦੇ ਸੀ, ਉਹਨਾਂ ਦੀ ਕੋਠੀ ਦੇ ਵਿੱਚ ਮਹਿਮਾ ਮਹਿਮਾ ਹੁੰਦੀ ਸੀ, ਅੱਜ ਉੱਥੇ ਮੇਰਾ ਖਿਆਲ ਤਾਂ ਕਬੂਤਰ ਬੋਲਦੇ ਨੇ।
ਮਹਿਲ ਕਲਾਂ ਦੇ ਹਲਕੇ ਬਾਰੇ ਕੀ ਕਹਿਣਾ ਚਾਹੋਗੇ?
ਮਹਿਲ ਕਲਾਂ ਸਾਰੇ ਜਿੰਨੇ ਸਾਡੇ ਕਾਂਗਰਸ ਨੇ, ਬਾਬੂ ਰੋਸ਼ਨ ਲਾਲ ਜੀ ਬੈਠੇ ਨੇ, ਆਹ ਬੈਠੇ ਆ, ਜਿਹੜੇ ਪੁਰਾਣੇ ਟਕਸਾਲੀ ਨੇ, ਸਾਰੇ ਅਸੀਂ ਇਕੱਠੇ ਆ, ਕੋਈ ਇੱਥੇ ਗਿਲਾ ਸ਼ਿਕਵਾ ਨਹੀਂ ਇੱਕ ਦੂਜੇ ਨਾਲ।
ਜਿਹੜੀ ਪਹਿਲਾਂ ਧੜੇਬਾਜ਼ੀ ਸੀ ਬੀਬੀ ਘਨੌਰੀ ਗਰੁੱਪ ਤੇ ਦੂਸਰਾ ਗਰੁੱਪ, ਅੱਜ ਉਹ ਇੱਕ ਹੋ ਗਿਆ ਕਿ
ਬੀਬੀ ਘਨੌ ਬੀਬੀ ਘਨੌਰੀ ਜੀ ਤਾਂ ਹੈ ਹੀ ਨਹੀਂ ਇੱਥੇ, ਉਹ ਤਾਂ ਬੀਜੇਪੀ ਚਲੇ ਗਏ। ਧੜੇ ਉਹ ਸਭ ਇੱਕ ਨੇ, ਉਹ ਸਭ ਇੱਕ ਨੇ।
ਨਹੀਂ, ਪਹਿਲਾਂ ਜਿਹੜੀ ਗਰੁੱਪਬਾਜ਼ੀ ਸੀ
ਜੋ ਬੀਬੀ ਜੀ ਤੋਂ ਵੱਖ ਵੀ ਸੀ, ਉਹ ਵੀ ਸਗੋਂ ਇੱਥੇ ਆਪਦੀਆਂ ਡਿਊਟੀਆਂ ਲਾ ਰਹੇ ਨੇ, ਪਿੰਡਾਂ 'ਚ ਜਾ ਰਹੇ ਨੇ, ਜਿਹੜੇ ਵਰਕਰ ਬੈਠੇ ਨੇ ਉਹਨਾਂ ਨੂੰ ਉਹਨਾਂ ਕੋਲੇ ਵੀ ਜਾ ਰਹੇ ਨੇ, ਪਾਰਟੀ ਲਈ ਕੰਮ ਕਰ ਰਹੇ ਨੇ।
ਠੀਕ ਹੈ ਵੀਰੇ। ਲੋਕ ਸਭਾ ਨੂੰ ਲੈ ਕੇ ਮਹਿਲ ਕਲਾਂ 'ਚ ਕਾਂਗਰਸ ਦਾ ਕੀ ਪੋਜੀਸ਼ਨ?
ਪਹਿਲਾਂ ਤਾਂ ਜੀ ਸਾਡਾ ਸਾਡੀ ਪਾਰਟੀ ਵੱਲੋਂ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਜਿਵੇਂ ਆਪ ਨੂੰ ਪਤਾ ਹੀ ਹੈ, ਸਾਡਾ ਜਿਹੜਾ ਪਛੜਿਆ ਵ- ਹਲ- ਹਲਕਾ ਸੀਗਾ, ਸਾਨੂੰ ਪਹਿਲੀ ਵਾਰ ਆ ਲੋਕਾਂ ਦੀ ਆਵਾਜ਼ ਨਿਧੜਕ ਆਗੂ ਸੁਖਪਾਲ ਸਿੰਘ ਖਹਿਰਾ ਜੀ ਸਾਨੂੰ ਮਿਲੇ ਨੇ, ਜਿਹੜੇ ਲੋਕਾਂ 'ਚ ਵੋਟਰਾਂ 'ਚ ਭਾਰੀ ਉਤਸ਼ਾਹ ਗਾ। ਇਹ ਜਿਹੜੀ ਸੀਟ ਆ, ਅਸੀਂ ਜਿੱਤ ਕੇ ਰਾਜਾ ਵੜਿੰਗ ਦੀ ਝੋਲੀ 'ਚ ਪਾਵਾਂਗੇ।
ਜੇਕਰ ਗੱਲ ਕਰੀ ਜਾਵੇ ਤਾਂ ਮੌਜੂਦਾ ਸਰਕਾਰ ਦੇ ਜਿਹੜੇ ਹਾਲਾਤ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਇੱਕ ਪਾਸੇ ਕੈਬਨਿਟ ਮੰਤਰੀ ਮੀਤ ਹੇਰ ਹੈਗਾ, ਉਹ ਖੜਾ ਗਾ।
ਵੀਰ ਜੀ, ਤੁਸੀਂ ਸਮਝਦੇ ਹੋ, ਜਿਹੜੇ ਇਹ ਇੱਕ ਸਰਕਾਰ ਬਣੀ ਸੀ ਲਾਰਿਆਂ ਨਾਲ, ਬਦਲਾਅ ਦੇ ਨਾਂ ਤੇ ਬਣੀ ਸੀ, ਇਹਨਾਂ ਨੇ ਕੋਈ ਵੀ ਲੋਕਾਂ 'ਚ ਕੋਈ ਕੰਮ ਨਹੀਂ ਕਰਿਆ, ਸਿਰਫ ਸਿਵਾਏ ਜੁਮਲੇਬਾਜ਼ੀ ਤੋਂ ਸਿਵਾਏ ਕੋਈ ਕੰਮ ਨਹੀਂ। ਹੁਣ ਲੋਕਾਂ ਕੋਲੇ ਮੌਕਾ ਗਾ, ਜਿਹੜਾ ਗੁੱਸਾ ਗਾ ਲੋਕਾਂ 'ਚ ਉਹ ਆਪਣੀ ਵੋਟਾਂ ਨਾਲ ਵੋਟ ਦੇ ਪ੍ਰਤੀ ਕੱਢਣਗੇ।
ਲੰਮੇ ਸਮੇਂ ਤੋਂ ਜਿਹੜੀ ਧੜੇਬਾਜ਼ੀ ਚੱਲ ਰਹੀ ਹੈ ਮਹਿਲ ਕਲਾਂ ਦੇ ਵਿੱਚ, ਕੀ ਉਹ ਖਹਿਰੇ ਨਾਲ ਇੱਕ ਹੋ ਕੇ ਚੱਲੇਗੀ?
ਵੀਰੇ, ਇਹ ਕੋਈ ਗੱਲਬਾਤ ਨਹੀਂ ਹੈਗੀ। ਜਿਹੜੀ ਮਹਿਲ ਕਲਾਂ 'ਚ ਕਾਂਗਰਸ ਪਾਰਟੀ ਆ, ਇੱਕ ਮੁੱਠ ਆ ਗਈ। ਸੁਖਪਾਲ ਸੁਖਪਾਲ ਸਿੰਘ ਖਹਿਰਾ ਦੀ ਵਾਸਤੇ ਲੋਕ ਜਿ- ਜਿੰਦ ਜਾਨ ਇੱਕ ਲਾ ਦੇਣਗੇ ਜੀ।
ਅਹ ਬਲਵੰਤ, ਜੇਕਰ ਗੱਲ ਕਰੀਏ, ਹਰ ਸਰਕਾਰ ਦੇ ਵਿੱਚ ਮੁੱਦਾ ਰਿਹਾ ਮੇਨ ਨਸ਼ੇ ਦਾ। ਜੇਕਰ ਗੱਲ ਕਰੀਏ, ਥੋੜ੍ਹੇ ਜਿਹੇ ਦਿਨਾਂ ਤੋਂ ਮਹਿਲ ਕਲਾਂ ਤੋਂ ਦੂਰ ਕੋਰਟ ਪਿੰਡ ਦੇ ਵਿੱਚ ਜਿਹੜੀ ਓਵਰਡੋਜ਼ ਦੀ ਮੌਤ ਹੋਈ ਹੈ, ਕਿਵੇਂ ਲੱਗਦਾ?
ਹਾਂਜੀ,
ਹਰ ਇੱਕ ਸਰਕਾਰ ਹੈ ਤੇ ਸਿਆਸੀ ਪਾਕਾ ਆਪਣਾ ਸਿਆਸੀ ਰਾਹ ਲੈਂਦੀ ਰਹੀ ਹੈ।
ਦੇਖੋ ਜੀ, ਤੁਹਾਨੂੰ ਪਤਾ ਹੈਗਾ ਵੀ ਜਦੋਂ ਦੀ ਸਰਕਾਰ ਬਣੀ ਆ, ਜਿਹੜੇ ਇਹਨਾਂ ਦੇ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਦੱਸ ਰਹੇ ਨੇ ਵੀ ਜਿਹੜੇ ਸਰਕਾਰ ਹੀ ਨਸ਼ਾ ਵਿਕਾ ਰਹੀ ਆ। ਜਿਹੜੇ ਕਹਿੰਦੇ ਸੀ ਚੌਵੀ ਘੰਟੇ 'ਚ, ਅਠਤਾਲੀ ਘੰਟੇ ਅਸੀਂ ਨਸ਼ਾ ਬੰਦ ਕਰਾਂਗੇ, ਤਾਂ ਤੁਹਾਨੂੰ ਪਤਾ ਹੀ ਹੈ ਹਰ ਰੋਜ਼ ਮੌਤਾਂ ਹੋ ਰਹੀਆਂ ਨੇ। ਇੱਕ ਇਹ ਬੁਰੀ ਤਰ੍ਹਾਂ ਫੇਲ ਹੋਈ ਆ ਸਰਕਾਰ।
ਜੇਕਰ ਗੱਲ ਕੀਤੀ ਜਾਵੇ, ਰਾਜਾ ਵੜਿੰਗ ਦੇ ਜਿਹੜੇ ਰਿਸ਼ਤੇਦਾਰ ਆ, ਉਹ ਆਪ ਪਾਰਟੀ ਛੱਡ ਕੇ ਕਾਂਗਰਸ ਜਾ ਰਹੇ, ਕਾਂਗਰਸ ਛੱਡੀ ਆ ਉਹਨਾਂ ਨੇ, ਕੀ ਕਾਰਨ ਸਮਝਦੇ ਹੋ?
ਵੀਰ ਜੀ, ਤੁਹਾਨੂੰ ਪਤਾ ਹੈਗਾ ਵੀ ਜਿਹੜੀ ਸਰਕਾਰ ਹੈ ਇਹ ਤਾਨਾਸ਼ਾਹੀ ਅ, ਰਵੱਈਆ ਅਪਣਾ ਰਹੀ ਆ। ਉਹ ਆਪਦੀਆਂ ਜਿਹੜੀਆਂ ਈਡੀ ਦੀ ਜਾਂ ਸੀਬੀਆਈ ਜਾਂ ਮਤਲਬ ਕਿ ਪ੍ਰਸ਼ਾਸਨ ਦੀ ਧਮਕੀਆਂ ਨਾਲ ਪਾਰਟੀਆਂ ਦੇ ਲੀਡਰਾਂ ਨੂੰ ਆਪਣੇ ਵੱਲ ਕਰ ਰਹੀ ਹੈ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।